chandigarh ਦੇ ਵਿੱਚ ਭਾਰਤੀ ਜਨਤਾ ਪਾਰਟੀ ਦੇ ਸੰਗਠਨ ਪਰਵ ਦਾ ਆਖਰੀ ਪੜਾਅ ਦੇ ਉੱਤੇ ਅਸੀਂ ਪਹੁੰਚ ਗਏ ਹਾਂ ਔਰ ਅੱਜ ਜਿਹੜਾ ਹੈ ਚੰਡੀਗੜ੍ਹ ਕਾਰਿਆਲਿਆ ਦੇ ਵਿੱਚ ਸਾਡੇ ਜਿਹੜੇ ਪ੍ਰਧਾਨ ਪਦ ਵਾਸਤੇ ਜਤਿੰਦਰਪਾਲ ਮਲਹੋਤਰਾ ਜੀ ਨੇ ਆਪਣਾ ਨਾਮਾਂਕਨ ਪੱਤਰ ਭਰਿਆ ਹੈ ਔਰ ਜਿਹੜੀ ਰਾਸ਼ਟਰੀ ਪਰਿਸ਼ਦ ਦੇ ਜਿਹੜੇ ਦੋ ਸਦੱਸਯਤਾ ਜਿਹੜੀਆਂ ਹੈਗੀਆਂ ਇੱਥੋਂ ਚੰਡੀਗੜ੍ਹ ਤੋਂ, ਉਹਦੇ ਵਾਸਤੇ ਇੱਕ ਮੈਂ ਆਪਣਾ ਨਾਮਾਂਕਨ ਪੱਤਰ ਭਰਿਆ ਹੈ, ਇੱਕ ਕਿਰਨ ਖੇਰ ਜੀ ਦਾ ਨਾਮਾਂਕਨ ਪੱਤਰ ਭਰਿਆ ਗਿਆ ਔਰ ਇਹ ਪਰਚਿਆਂ ਦੀ ਪੜਤਾਲ ਜਿਹੜੀ ਹੈ ਉਹ ਜਾਰੀ ਹੈਗੀ ਹੈ। ਫਿਰ ਉਸ ਤੋਂ ਬਾਅਦ ਵਿਡਰਾਲ ਦਾ ਟਾਈਮ ਹੈ ਤੇ ਕੱਲ ਸਵੇਰੇ 10 ਵਜੇ ਇਹਦੇ ਚੁਣਾਵ ਦੀ ਕੱਲ ਘੋਸ਼ਣਾ ਕੀਤੀ ਜਾਏਗੀ। ਹੁਣ ਤੱਕ ਸਾਡਾ ਪਰਵ ਚੰਡੀਗੜ੍ਹ ਦੇ ਵਿੱਚ ਲਗਭਗ 1,20,000 ਦੇ ਕਰੀਬ ਸਾਡੇ ਇੱਥੇ ਮੈਂਬਰ ਜਿਹੜੇ ਹੈ ਉਹ ਪ੍ਰਾਥਮਿਕ ਸਦੱਸਯਤਾ ਬਣੀ ਹੈ ਔਰ ਉਸ ਤੋਂ ਬਾਅਦ ਸਾਡੇ ਬੂਥ ਸਮਿਤੀਆਂ ਦੇ ਚੁਣਾਵ ਹੋਏ, ਉਸ ਤੋਂ ਬਾਅਦ ਮੰਡਲ ਦੇ ਚੁਣਾਵ ਹੋਏ, ਉਸ ਤੋਂ ਬਾਅਦ ਜ਼ਿਲ੍ਹਿਆਂ ਦੇ ਚੁਣਾਵ ਹੋਏ ਔਰ ਅੱਜ ਇਹ ਪ੍ਰਦੇਸ਼ ਦਾ ਚੁਣਾਵ ਜਿਹੜਾ ਹੈਗਾ ਉਹ ਸੰਪੰਨ ਹੋਣ ਦੇ ਅਸੀਂ ਅੱਧਾ ਪੜਾਅ ਪਾਰ ਕਰ ਲਿਆ। ਚੰਡੀਗੜ੍ਹ ਦੇ ਵਿੱਚ ਭਾਰਤੀ ਜਨਤਾ ਪਾਰਟੀ ਦੇ ਸੰਗਠਨ ਪਰਵ ਦਾ ਆਖਰੀ ਪੜਾਅ ਦੇ ਉੱਤੇ ਅਸੀਂ ਪਹੁੰਚ ਗਏ ਹਾਂ ਔਰ ਅੱਜ ਜਿਹੜਾ ਹੈ ਚੰਡੀਗੜ੍ਹ ਕਾਰਿਆਲਿਆ ਦੇ ਵਿੱਚ ਸਾਡੇ ਜਿਹੜੇ ਪ੍ਰਧਾਨ ਪਦ ਵਾਸਤੇ ਜਤਿੰਦਰਪਾਲ ਮਲਹੋਤਰਾ ਜੀ ਨੇ ਆਪਣਾ ਨਾਮਾਂਕਨ ਪੱਤਰ ਭਰਿਆ ਹੈ ਔਰ ਜਿਹੜੀ ਰਾਸ਼ਟਰੀ ਪਰਿਸ਼ਦ ਦੇ ਜਿਹੜੇ ਦੋ ਸਦੱਸਯਤਾ ਜਿਹੜੀਆਂ ਹੈਗੀਆਂ ਇੱਥੋਂ ਚੰਡੀਗੜ੍ਹ ਤੋਂ, ਉਹਦੇ ਵਾਸਤੇ ਇੱਕ ਮੈਂ ਆਪਣਾ ਨਾਮਾਂਕਨ ਪੱਤਰ ਭਰਿਆ ਹੈ, ਇੱਕ ਕਿਰਨ ਖੇਰ ਜੀ ਦਾ ਨਾਮਾਂਕਨ ਪੱਤਰ ਭਰਿਆ ਗਿਆ ਔਰ ਇਹ ਪਰਚਿਆਂ ਦੀ ਪੜਤਾਲ ਜਿਹੜੀ ਹੈ ਉਹ ਜਾਰੀ ਹੈਗੀ ਹੈ। ਫਿਰ ਉਸ ਤੋਂ ਬਾਅਦ ਵਿਡਰਾਲ ਦਾ ਟਾਈਮ ਹੈ ਤੇ ਕੱਲ ਸਵੇਰੇ 10 ਵਜੇ ਇਹਦੇ ਚੁਣਾਵ ਦੀ ਕੱਲ ਘੋਸ਼ਣਾ ਕੀਤੀ ਜਾਏਗੀ। ਹੁਣ ਤੱਕ ਸਾਡਾ ਪਰਵ ਚੰਡੀਗੜ੍ਹ ਦੇ ਵਿੱਚ ਲਗਭਗ 1,20,000 ਦੇ ਕਰੀਬ ਸਾਡੇ ਇੱਥੇ ਮੈਂਬਰ ਜਿਹੜੇ ਹੈ ਉਹ ਪ੍ਰਾਥਮਿਕ ਸਦੱਸਯਤਾ ਬਣੀ ਹੈ ਔਰ ਉਸ ਤੋਂ ਬਾਅਦ ਸਾਡੇ ਬੂਥ ਸਮਿਤੀਆਂ ਦੇ ਚੁਣਾਵ ਹੋਏ, ਉਸ ਤੋਂ ਬਾਅਦ ਮੰਡਲ ਦੇ ਚੁਣਾਵ ਹੋਏ, ਉਸ ਤੋਂ ਬਾਅਦ ਜ਼ਿਲ੍ਹਿਆਂ ਦੇ ਚੁਣਾਵ ਹੋਏ ਔਰ ਅੱਜ ਇਹ ਪ੍ਰਦੇਸ਼ ਦਾ ਚੁਣਾਵ ਜਿਹੜਾ ਹੈਗਾ ਉਹ ਸੰਪੰਨ ਹੋਣ ਦੇ ਅਸੀਂ ਅੱਧਾ ਪੜਾਅ ਪਾਰ ਕਰ ਲਿਆ।